ਇਸ ਵਾਰ ਤਾਂ ਅਸੀਂ ਜਾ ਕੇ ਰਹਾਂਗੇ, ਪੂਰਾ ਪੱਕਾ ਕੰਮ ਕਰਾ ਕੇ ਆਵਾਂਗੇ ਬਈ। ਜੇ ਸਰਕਾਰ ਇੰਨੀ ਸੱਚੀ ਹੋਵੇ, ਆ ਕੇ ਸਾਡੇ ਨਾਲ ਗੱਲ ਕਰੇ, ਸਾਡੇ ਰਸਤੇ ਨਾ ਰੋਕਣ। ਜੇ ਇਹ ਤਾਂ ਸ਼ਰੇਆਮ ਪਤਾ ਚੱਲ ਰਿਹਾ ਵੀ ਸਰਕਾਰ ਝੂਠੀ ਆ।
ਉਹ ਸਾਡੇ ਜਵਾਨਾਂ ਤੋਂ ਕੋਈ ਇਹੀ ਜਿਹੀ ਗੱਲ ਨਹੀਂ ਗੀ ਕਿ ਉਹ ਟੱਪ ਕੇ ਜਾਣਗੇ ਨਹੀਂ। ਸਿਰਫ ਇਹ ਜਾਬਤੇ ਵਾਲੇ ਲੋਕ ਆ, ਜਾਬਤੇ ਵਿੱਚ ਰਹਿੰਦੇ ਆ। ਬਾਰ-ਬਾਰ ਕਿਸਾਨ ਆਗੂ ਇਹੀ ਕਹੀ ਜਾ ਰਹੇ ਆ ਬਈ ਜਾਬਤੇ ਵਿੱਚ ਰਹਿਣਾ ਹੈ, ਜਾਬਤੇ ਵਿੱਚ ਰਹਿਣਾ ਹੈ। ਇਹ ਤਾਂ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਜਿਹੜੀ ਉਹ ਦਿੱਲੀ ਅੱਗੇ ਕਈ ਵਾਰ ਅਠਾਰਾਂ ਵਾਰੀ ਸਾਡੇ ਵੱਡਿਆਂ ਨੇ ਦਿੱਲੀ ਜਿੱਤੀ ਆ। ਹੁਣ ਇਹ ਕਿਤੇ ਦਿੱਲੀ ਤੇ ਬਿੱਲੀ ਮਾਰਨੀ ਇੱਕ ਗੱਲ ਹੈ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ, ਸ਼ੰਭੂ ਬਾਰਡਰ ਤੇ ਤੁਹਾਡੇ ਨਾਲ ਜੁੜਿਆ। ਤੁਹਾਨੂੰ ਤਸਵੀਰ ਦਿਖਾਣਾ, ਛੋਟੇ ਛੋਟੇ ਬੱਚੇ ਵੀ ਸਮਰਥਨ ਕਰ ਰਹੇ ਅੰਦੋਲਨ ਦਾ। ਇਹਨਾਂ ਦੇ ਹੱਥ ਦੇ ਵਿੱਚ ਤਖਤੀਆਂ ਫੜੀਆਂ ਨੇ, ਬੈਨਰ ਫੜੇ ਆ, ਨੋ ਫਾਰਮਰ ਨੋ ਫੂਡ, ਮਤਲਬ ਜੇਕਰ ਕਿਸਾਨ ਨਹੀਂ ਤਾਂ ਅੰਨ ਵੀ ਨਹੀਂ। ਉਧਰ ਪਰਲੇ ਪਾਸੇ ਲਿਖਿਆ ਹੈ, ਨਾ ਬਣਾਓ ਬਾਰੂਦ ਸਾਨੂੰ, ਸਿੱਟੇ ਇਹਦੇ ਮਾੜੇ ਹੋਣਗੇ, ਅਸੀਂ ਕਿਸਾਨ ਹਾਂ ਅੱਤਵਾਦੀ ਨਹੀਂ। ਹਰੇਕ ਭਾਸ਼ਾ ਦੇ ਵਿੱਚ ਲਿਖਿਆ ਹੈ, ਅਸੀਂ ਕਿਸਾਨ ਹਾਂ ਅੱਤਵਾਦੀ ਨਹੀਂ। ਮਤਲਬ ਦੱਸਿਆ ਜਾ ਰਿਹਾ ਹੈ ਇਸ ਪੋਸਟਰ ਦੇ ਮਾਧਿਅਮ ਰਾਹੀਂ ਵੀ ਕਿਸਾਨ ਆਪਣੀ ਫਸਲ, ਆਪਣੀ ਜ਼ਮੀਨ ਦੀ ਲੜਾਈ ਲੜਨ ਵਾਸਤੇ ਪਹੁੰਚੇ ਹੈ, ਇਹ ਅੱਤਵਾਦੀ ਨਹੀਂ ਹੈ, ਤਾਂ ਜੋ ਤੁਸੀਂ ਇਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸਿੱਟ ਰਹੇ ਹੋ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਈ ਜੀ ਤੁਹਾਡਾ?
ਗੁਰਵਿੰਦਰ ਸਿੰਘ। ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ, ਇਹ ਪੋਸਟਰ ਰੱਖੇ ਹੈ, ਬੱਚੇ ਤੁਹਾਡੇ ਨਾਲ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਹੈ ਜੀ, ਅਸੀਂ ਆਪ ਆਵਾਂਗੇ ਅੱਗੇ ਵਾਸਤੇ, ਜੇ ਕੋਈ ਭੀੜ ਪੈਂਦੀ ਹੈ ਸਾਡੇ ਤਾਂ ਹੀ ਬੱਚੇ ਆਉਣਗੇ ਸਾਡੇ ਜੀ। ਉਹਨਾਂ ਨੂੰ ਦਿਖਾਉਣ ਵਾਸਤੇ ਆਏ ਹਾਂ।
ਅੱਛਾ,
ਅੱਗੇ ਵਾਸਤੇ ਇਹਨਾਂ ਨੂੰ ਤਿਆਰ ਕਰ ਰਹੇ ਹਾਂ ਅੱਗੇ ਵਾਸਤੇ ਅਸੀਂ।
ਠੀਕ ਹੈ। ਇਹ ਕੀ ਲਿਖਿਆ ਤੁਸੀਂ, ਅਸੀਂ ਕਿਸਾਨ ਹਾਂ ਅੱਤਵਾਦੀ ਨਹੀਂ?
ਉਹੀ ਅਸੀਂ ਕਿਸਾਨ ਆ ਜੀ, ਅੱਤਵਾਦੀ ਥੋੜ੍ਹੀ ਆ ਜਿਹੜੇ ਸਾਡੇ ਦੇ ਉੱਪਰ ਗੋਲੀ ਗੇਰ ਰਹੇ ਆ। ਇਹ ਤਾਂ ਕੋਈ ਬਾਰਡਰ ਬਣਾ ਕੇ ਰੱਖਤਾ ਇਹਨਾਂ ਨੇ, ਜਿੱਦਾਂ ਕੋਈ ਚੀਨ ਦਾ ਜਾਂ ਪਾਕਿਸਤਾਨ ਦਾ ਬਾਰਡਰ ਹੈ, ਉੱਥੇ ਵੀ ਨਹੀਂ ਚੱਲਦੀ ਇੰਨੀ ਗੋਲੀਬਾਰੀ ਜਿੱਥੇ ਜਿੰਨੀ ਇੱਥੇ ਸਾਡੇ ਕਿਸਾਨਾਂ ਤੇ ਕਰ ਰਹੇ ਆ। ਬਹੁਤ ਗਲਤ ਕਰ ਰਹੇ ਆ।
ਕਾਰਨ ਕਿਉਂ ਕੀ ਹੈ ਕਿ ਦੱਸਣਾ ਪੈ ਰਿਹਾ ਅੱਜ ਸਰਕਾਰ ਨੂੰ, ਕਿਉਂਕਿ ਸੂਬੇ ਵੱਖ ਨੇ, ਦੇਸ਼ ਤਾਂ ਇੱਕੋ ਹੈ, ਇੱਥੇ ਕਿਉਂ ਦੱਸਣਾ ਪੈ ਰਿਹਾ ਵੀ ਕਿਸਾਨ ਕਿਸਾਨ ਹੈ, ਅੱਤਵਾਦੀ ਨਹੀਂ?
ਹੁਣ ਕਿਆ ਕਹੀਏ, ਉਹਨਾਂ ਦੀ ਸਮਝ ਉਹਨਾਂ ਦੀ ਹੈ ਜੀ। ਦੇਖੋ ਹੁਣ ਇਹਦੇ 'ਚ ਅਸੀਂ ਕੀ ਕਹਿ ਸਕਦੇ ਹਾਂ।
ਸੋ ਇਸ ਤਰ੍ਹਾਂ ਲਿਖਣ ਨਾਲ ਤੁਹਾਨੂੰ ਲੱਗਦਾ ਵੀ ਕੋਈ ਅਸਰ ਹੋਊਗਾ?
ਬਿਲਕੁਲ ਹੋਏਗਾ ਜੀ, ਹੋਣਾ ਚਾਹੀਦਾ ਵੀ ਹੈ ਜੀ, ਬਿਲਕੁਲ ਹੋਊਗਾ। ਜੇ ਨਹੀਂ ਹੋਊਗਾ ਤਾਂ ਕਿਸਾਨ ਤਾਂ ਬੈਠੇ ਹੀ ਆਪਣੇ ਧਰਨੇ ਤੇ ਫਿਰ।
ਅੱਜ ਮੀਟਿੰਗ ਹੈ, ਲੱਗਦਾ ਕੋਈ ਸਾਰਥਕ ਹੱਲ ਨਿਕਲੂਗਾ?
ਜ਼ਰੂਰ ਨਿਕਲੂਗਾ ਜੀ, ਜੇ ਨਹੀਂ ਨਿਕਲਿਆ ਕਿਸਾਨ ਬੈਠੇ ਆ ਆਪਣੇ, ਫਿਰ ਉਹ ਆਪਣੀ ਕਾਰਵਾਈ ਆਪ ਕਰਨਗੇ ਅੱਗੇ ਹੀ ਫਿਰ ਉਹ। ਅੱਜ ਦਾ ਦਿਨ ਜ਼ਰੂਰ ਦੇਖਣਗੇ ਉਹ।
ਹਾਂ, ਜਿਹੜਾ ਟਾਈਮ ਮਿਲਿਆ ਉਸ ਟਾਈਮ ਨੂੰ ਵਾਚ ਕਰਨਗੇ।
ਬਿਲਕੁਲ ਕਰਨਗੇ।
ਵੀਰੇ, ਜੇ ਸਰਕਾਰ ਨਾ ਜੇ ਸਰਕਾਰ ਨਾ ਮੰਨੀ, ਅਸੀਂ ਤਾਂ ਦਿੱਲੀ ਨੂੰ ਕੂਚ ਕਰਾਂਗੇ, ਚਾਹੇ ਜੋ ਮਰਜ਼ੀ ਕਰਨਾ ਪੈ ਜਾਏ।
ਹਾਂਜੀ,
ਅਸੀਂ ਬੈਰੀਕੇਡ ਤੋੜਾਂਗੇ, ਚਾਹੇ ਸ਼ਹੀਦੀਆਂ ਦੇਣੀਆਂ ਪੈ ਜਾਣ, ਅਸੀਂ ਦਿੱਲੀ ਜਾ ਕੇ ਰਹਾਂਗੇ ਜੇ ਸਰਕਾਰ ਨਾ ਮੰਨੀ। ਉਹ ਤਾਂ ਸਾਡੇ ਨਾਲ ਆਤੰਕਵਾਦੀ ਵਾਲਾ ਵਤੀਰਾ ਕਰ ਰਹੇ ਨੇ। ਸਾਡੇ ਤੇ ਪਹਿਲੇ ਦਿਨ ਬ- ਬੰਬ ਸਿੱਟੇ, ਗੋਲੀਆਂ ਮਾਰੀਆਂ, ਬਹੁਤ ਮੁੰਡੇ ਫੱਟੜ ਕਰੇ। ਇਹ ਐਵੇਂ ਸਮਝ ਰਹੇ ਨੇ ਵੀ ਅਸੀਂ ਆ- ਆਤੰਕਵਾਦੀਆਂ ਜਿਵੇਂ ਹਨਾ। ਜੇ ਇੰਨੀ ਸਖਤਾਈ ਇਹ ਬਾਰਡਰਾਂ ਤੇ ਕਰਦੇ ਨੇ, ਉੱਥੋਂ ਚਿੱਟਾ ਨਾ ਆਵੇ। ਉੱਥੇ ਤਾਂ ਇਹਨਾਂ ਤੋਂ ਸਖਤਾਈ ਕਰੀ ਨਹੀਂ ਜਾਂਦੀ, ਉੱਥੇ ਤਾਂ ਇੰਨੀ ਮਿਲਟਰੀ ਲੱਗਦੀ ਨਹੀਂ ਕਿ ਸ਼ਰੇਆਮ ਚਿੱਟਾ ਆ ਰਿਹਾ ਆਪਣੇ ਪੰਜਾਬ 'ਚ।
ਵਧੀਆ ਜੀ, ਸਹੀ ਗੱਲ ਕਹੀ ਹੈ ਕਿ ਅਗਰ ਇਹੀ ਸਖਤਾਈ ਬਾਰਡਰਾਂ ਦੇ ਉੱਤੇ ਹੋ ਜਾਵੇ ਤਾਂ ਸ਼ਾਇਦ ਬਾਰਡਰਾਂ ਤੋਂ ਚਿੱਟਾ ਨਾ ਕਰੋਸ ਹੋਵੇ। ਬੇਟਾ, ਕੀ ਨਾਂ ਹੈ ਤੁਹਾਡਾ?
ਮਨਕੀਰਤ ਸਿੰਘ।
Mankirat Singh, no farmer no food ਲਿਖਿਆ, ਬੋਰਡ ਲੈ ਕੇ ਖੜੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ ਧਰਨਾ, ਦੇਖਣ ਆਏ ਹੋ?
ਹਾਂਜੀ।
ਕੀ ਲੱਗਿਆ ਫਿਰ?
ਬਹੁਤ ਵਧੀਆ ਜੀ।
ਵਧੀਆ। ਕਿਸਾਨ ਲੜ ਰਹੇ ਹੈ?
ਹਾਂਜੀ।
ਅੱਛਾ,
ਸਰਕਾਰ ਝੂਠੀ ਆ ਜੀ।
ਝੂਠੀ ਹੈ? ਝੂਠ ਬੋਲਿਆ ਸਰਕਾਰ ਨੇ?
ਹਾਂਜੀ।
ਹੂੰ।
ਕਿ ਸਾਡੇ ਜੁਰਮ ਕਰ ਰਹੀ ਹੈ ਸਰਕਾਰ,
ਸਾਡੇ ਉੱਤੇ ਜ਼ੁਲਮ ਕਰ ਰਹੀ ਹੈ ਸਰਕਾਰ।
ਅੱਛਾ,
ਬੰਬ ਗੋਲੇ ਸਿੱਟ ਰਹੇ ਨੇ।
ਬੰਬ ਗੋਲੇ ਸਿੱਟ ਰਹੇ ਨੇ, ਗੋਲੀਆਂ ਮਾਰ ਰਹੇ ਨੇ।
ਕਿ ਸਾਡੀ ਜੇ ਫਸਲ ਦਾ ਰੇਟ ਨਹੀਂ ਹੋਊਗਾ ਕਿ ਅਸੀਂ ਖਰਚਾ ਕਿੱਥੋਂ ਚਲਾਵਾਂਗੇ।
ਜੇ ਸਾਡੀ ਫਸਲ ਦਾ ਰੇਟ ਹੀ ਨਹੀਂ ਹੋਊਗਾ, ਅਸੀਂ ਖਰਚਾ ਕਿੱਥੋਂ ਚਲਾਵਾਂਗੇ? ਸਾਨੂੰ ਐਮ ਐਸ ਪੀ ਚਾਹੀਦੀ ਆ।
ਵਾਹ ਜੀ ਵਾਹ। ਸੋ ਛੋਟੇ ਛੋਟੇ ਬੱਚਿਆਂ ਨੂੰ ਵੀ ਪਤਾ ਹੈ ਕਿ ਐਮਐਸਪੀ ਚਾਹੀਦੀ ਹੈ, ਜੇਕਰ ਸਾਡੀ ਫਸਲ ਦਾ ਰੇਟ ਨਹੀਂ ਹੋਊਗਾ ਤੇ ਅਸੀਂ ਰੋਟੀ ਕਿੱਥੋਂ ਖਾਵਾਂਗੇ। ਇਹ ਲਗਾਇਆ ਜੀ, ਨਾ ਬਣਾਓ ਬਾਰੂਦ ਸਾਨੂੰ, ਸਿੱਟੇ ਇਸ ਦੇ ਮਾੜੇ ਹੋਣਗੇ। ਕੀ ਨਾਮ ਬੇਟਾ ਤੁਹਾਡਾ?
Armanpreet Singh.
ਕਿਹੜੀ ਕਲਾਸ 'ਚ ਪੜ੍ਹਦੇ ਹੋ?
Second orchid, second orchid.
ਹੈਂ? ਅੱਛਾ, ਤੇ ਇੱਥੇ ਅੰਦੋਲਨ ਦੇ ਵਿੱਚ ਆਏ ਹੋ, ਬੋਰਡ ਲੈ ਕੇ ਖੜੇ ਹੋ, ਇੱਥੇ ਕਿੰਨੀ ਦੇਰ ਦੇ ਖੜੇ ਹੋ?
ਐਵੇਂ ਕਹਿ ਕਹਿ ਛੇ ਦਿਨ ਹੋ ਗਏ ਬਈ, ਕਹਿ ਅਸੀਂ
ਛੇ ਦਿਨ ਹੋ ਗਏ।
ਛੇ ਦਿਨ ਤੋਂ। ਛੇ ਦਿਨ ਤੋਂ ਕਿਸਾਨ ਇੱਥੇ ਧਰਨੇ ਦੇ ਉੱਤੇ ਬੈਠੇ ਆ। ਇਹ ਨੌਜਵਾਨ ਵੀ ਜਿਹੜੇ, ਬੱਚੇ ਵੀ ਜਿਹੜੇ, ਬਜ਼ੁਰਗ ਵੀ ਜਿਹੜੇ, ਸਾਰੇ ਨਾਲ ਲੱਗੇ ਆ। ਕੀ ਨਾਂ ਜੀ ਤੁਹਾਡਾ?
ਸੁਖਜਿੰਦਰ ਸਿੰਘ ਜੀ।
ਅੱਛਾ, ਇੱਥੇ ਤੁਸੀਂ ਸਮਰਥਨ ਕਰਨ ਆਏ ਹੋ?
ਅਸੀਂ ਪੰਜ ਦਿਨ ਤੋਂ ਇੱਥੇ ਅਬੋਹਰ ਤੋਂ ਆਏ ਹੋਏ ਆ ਇਸ ਅੰਦੋਲਨ ਵਿੱਚ ਸ਼ਾਮਲ ਹੋਣ ਵਾਸਤੇ। ਜੋ ਇਹ ਸਾਡੇ ਭਰਾਵਾਂ ਤੇ ਤਸ਼ੱਦਦ ਹੋ ਰਿਹਾ, ਉਹ ਮਤਲਬ ਸਾਡੀ ਜ਼ਮੀਰ ਨੇ ਸਾਨੂੰ ਇਜਾਜ਼ਤ ਨਹੀਂ ਦਿੱਤੀ ਕਿ ਅਸੀਂ ਘਰਾਂ 'ਚ ਬਹਿ ਕੇ ਆਪਣੇ ਭਰਾਵਾਂ ਤੇ ਹੁੰਦਿਆਂ ਤਸ਼ੱਦਦ ਵੇਖੀਏ। ਸੋ ਅਸੀਂ ਉਹਨਾਂ ਦਾ ਸਾਥ ਵੰਡਾਉਣ ਲਈ ਇੱਥੇ ਪਹੁੰਚੇ ਹਾਂ ਜੀ। ਸੋ ਬੜੀਆਂ ਮਾੜੀਆਂ ਗੱਲਾਂ ਜੋ ਇਹ ਪੰਕਤੀਆਂ ਤੁਸੀਂ ਬੱਚੇ ਦੇ ਹੱਥ ਵਿੱਚ ਪੜ੍ਹ ਰਹੇ ਹੋ, ਸੋ ਮੈਂ ਉਹਨਾਂ ਪੰਕਤੀਆਂ ਤੇ ਕਹਿਣਾ ਚਾਹੁੰਦਾ ਕਿ ਸਾਨੂੰ ਕੋਈ ਸ਼ੌਂਕ ਨਹੀਂ ਆ ਇਹ ਅੰਦੋਲਨ ਕਰਨ ਦਾ, ਜਾਂ ਅਸੀਂ ਮਰੀਏ ਜਾਂ ਅਸੀਂ ਆਪਣੇ ਭਰਾਵਾਂ ਦਾ ਨੁਕਸਾਨ ਕਰਾਈਏ। ਸੋ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਕਿ ਅਸੀਂ ਸ਼ਾਂਤੀਪੂਰਵਕ ਆਪਣੇ ਹੱਕ ਮੰਗਣ ਆਏ ਹਾਂ, ਸਾਨੂੰ ਸਾਡੇ ਹੱਕ ਦਿਓ। ਤੁਸੀਂ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਉਸ ਰਾਹ ਤੇ ਤੁਰੀਏ ਜਿਹੜੇ ਰਾਹ ਤੇ ਅਸੀਂ ਤੁਰਨਾ ਨਹੀਂ ਚਾਹੁੰਦੇ। ਜੇ ਤੁਸੀਂ ਸਾਨੂੰ ਸਾਡੇ ਹੱਕ ਪਿਆਰ ਨਾਲ ਨਹੀਂ ਦਿਓਗੇ ਤਾਂ ਅਸੀਂ ਫਿਰ ਹੱਕ ਜਿਹੜਾ ਉਹ ਖੋਹਣੇ ਵੀ ਜਾਣਦੇ ਆ, ਆਪਣੇ ਹੱਕ ਲੜ ਕੇ ਲੈਣਾ ਜਾਣਦੇ ਆ।
ਵੀਰੇ ਜੇ ਜੇ ਸਰਕਾਰ ਇੰਨੀ ਸੱਚੀ ਹੋਵੇ, ਆ ਕੇ ਸਾਡੇ ਨਾਲ ਗੱਲ ਕਰੇ, ਸਾਡੇ ਰਸਤੇ ਨਾ ਰੋਕਣ।
ਸੋ ਹੱਕ ਦੀ ਗੱਲ ਹੈ। ਹਾਂਜੀ,
ਜੇ ਇਹ ਤਾਂ ਸ਼ਰੇਆਮ ਪਤਾ ਚੱਲ ਰਿਹਾ ਵੀ ਸਰਕਾਰ ਝੂਠੀ ਆ, ਹਰੇਕ ਵਾਅਦੇ ਤੋਂ ਮੁੱਕਰਦੀ ਆ। ਪਿਛਲੀ ਵਾਰੀ ਚਲੋ ਇਹ ਕਿਹਾ ਸੀਗਾ ਇਹਨਾਂ ਨੇ ਵੀ ਐਮਐਸਪੀ ਦੇਵਾਂਗੇ, ਇਸ ਵਾਰੀ ਫੇਰ ਮੁੱਕਰ ਗਈ। ਇਸ ਵਾਰ ਤਾਂ ਅਸੀਂ ਜਾ ਕੇ ਰਹਾਂਗੇ, ਪੂਰਾ ਪੱਕਾ ਕੰਮ ਕਰਾ ਕੇ ਆਵਾਂਗੇ ਬਈ। ਜੇ
ਸੋ ਪੱਕਾ ਕੰਮ, ਪੱਕੀ ਗਰੰਟੀ ਲਿਖਤ ਦੇ ਵਿੱਚ ਚਾਹੀਦੀ ਹੈ। ਇਸ ਪਾਸੇ ਆਓ ਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਅਸੀਂ ਇਹੀ ਕਹਿਣਾ ਚਾਹਾਂਗੇ, ਸਾਡੀ ਬੇਨਤੀ ਹੈ ਸਰਕਾਰ ਨੂੰ, ਵੈਸੇ ਖਾਲਸਾ ਬੇਨਤੀ ਨਹੀਂ ਕਰਦਾ, ਹੁਕਮੇ ਕਰਿਆ ਕਰਦਾ ਕਿ ਜੋ ਇਹ ਦੀਵਾਰਾਂ ਬਣਾਈਆਂ ਨੇ ਇਹਨਾਂ ਨੂੰ ਛੇਤੀ ਛੇਤੀ ਹਟਾ ਲਿਆ ਜਾਏ। ਤੇ ਖਾਲਸਾ ਫੇਰ ਵੀ ਮਹਾਰਾਜ ਦੇ ਭਾਣੇ 'ਚ ਤੇ ਹੁਕਮ ਤੇ ਚੱਲ ਰਿਹਾ ਹੈ। ਇਹ ਦੀਵਾਰਾਂ ਦਬੂਰਾਂ ਕੁਝ ਨਹੀਂ ਕਰਦੀਆਂ। ਬਾਬਲ ਕੰਧਾਰ ਤੱਕ ਸਾਡਾ ਰਾਜ ਰਿਹਾ ਹੈ। ਤੁਸੀਂ ਪੰਗਾ ਕਿਹਨਾਂ ਨਾਲ ਲੈ ਰਹੇ ਹੋ ਯਾਰੋ? ਉਸ ਕੌਮ ਨਾਲ ਜਿਨ੍ਹਾਂ ਦਿੱਲੀ ਕਿੰਨੀ ਵਾਰੀ ਜਿੱਤੀ, ਕਿੰਨੀ ਵਾਰੀ ਛੱਡੀ। ਸਾਡੇ ਸਰਦਾਰ ਬਘੇਲ ਸਿੰਘ ਨੇ ਦਿੱਲੀ ਫਤਿਹ ਕੀਤੀ, ਫਤਿਹ ਕਰਕੇ ਅਸੀਂ ਫੇਰ ਦਿੱਲੀ ਉਹਨਾਂ ਨੂੰ ਦੇਤੀ।
ਦਿੱਲੀ ਫੇਰ ਉਹਨਾਂ ਨੇ ਦੇਤੀ। ਨਾਲੇ ਦਿੱਲੀ ਹੈ ਹੀ ਅੱਜ ਨੌਵੇਂ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਜੀ ਬਦੌਲਤ ਦਿੱਲੀ ਹੈ ਅੱਜ। ਅਗਰ ਨੌਵੇਂ ਪਾਤਸ਼ਾਹ ਮਹਾਰਾਜ ਕੁਰਬਾਨੀ ਨਾ ਦਿੰਦੇ ਤਾਂ ਅੱਜ ਦਿੱਲੀ ਨਹੀਂ ਸੀ ਹੋਣੀ। ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਜਗਤ ਮੈਂ ਸੁਨਤ ਹੋਤੀ ਸਭ ਕੀ। ਤੇ ਸਾਡਾ ਹੱਕ ਹੈ ਜਿਹੜਾ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਬਣਦਾ ਹੈ ਲੈਣਾ ਵੀਰ ਜੀ। ਇੱਕ ਪਿਤਾ ਦੇ ਦੋ ਬੇਟੇ ਨੇ, ਅਗਰ ਇੱਕ ਵੱਡਾ ਭਰਾ ਨੂੰ ਕਹੇ ਛੋਟਾ ਭਰਾ ਭਈ ਆ ਜਾ ਬਹਿ ਜਾ ਹਿਸਾਬ ਕਰ ਲੈ ਮੇਰੇ ਨਾਲ, ਛੋਟਾ ਭਰਾ ਬੜੇ ਭਰਾ ਕੋਲ ਹਿਸਾਬ ਕਰਨ ਜਾਵੇ, ਛੋਟਾ ਭਰਾ ਗਾਹਾਂ ਤੋਂ ਦਰਵਾਜ਼ੇ ਨੂੰ ਕੁੰਡੀ ਲਾ ਲਵੇ, ਦੀਵਾਰਾਂ ਕਰ ਦੇਵੇ, ਚਾਦਰਾਂ ਲਾ ਦੇਵੇ, ਬੰਬ ਦੇ ਗੋਲੇ ਗਿਰੇ ਉਧਰੋਂ, ਇਹ ਚੰਗੀ ਗੱਲ ਨਹੀਂ ਹੁੰਦੀ। ਲਾਠੀ ਚਾਰਜ ਕਰਨਾ ਚੰਗੀ ਗੱਲ ਨਹੀਂ, ਕਿਉਂਕਿ ਛੋਟੇ ਭਰਾ ਦਾ ਹੱਕ ਮੰਗਣਾ ਫਰਜ਼ ਹੈ, ਕਿਉਂਕਿ ਇੱਕ ਪਿਓ ਦੀ ਔਲਾਦ ਹੈ, ਇੱਕੋ ਪਿਓ ਦੀ ਜਾਇਦਾਦ ਹੈ। ਇਹ ਦਿੱਲੀ ਇਹਨਾਂ ਦੇ ਪਿਓ ਦੀ ਨਹੀਂ ਹੈਗੀ, ਦਿੱਲੀ ਦਿੱਲੀ ਇਹਨਾਂ ਦੇ ਪਿਓ ਦੀ ਨਹੀਂ ਕੋਈ, ਦਿੱਲੀ ਸਾਡੀ ਹੀ ਹੈ।
ਨਾਲੇ ਦਿੱਲੀ ਹਰ ਵਾਰ ਅਸੀਂ ਆਜ਼ਾਦ ਕਰਾਈ ਆ।
ਅਸੀਂ ਵੀ ਇਸ ਦੇਸ਼ ਦੇ ਵਸਿੰਦੇ ਹਾਂ। ਅਗਰ ਤੁਹਾਨੂੰ ਲੱਗਦਾ ਹੈ ਇਹ ਸਿੱਖ ਕੌਮ ਵਾਰ-ਵਾਰ ਪਰੇਸ਼ਾਨ ਕਰਦੀ ਹੈ, ਪ੍ਰੋਟੈਸਟ ਕਰਦੀ ਹੈ, ਨਾਅਰੇਬਾਜ਼ੀਆਂ ਕਰਦੀ, ਧਰਨੇ ਕਰਦੀ, ਇਹਨੂੰ ਵੱਖਰਾ ਕਰ ਦਿਓ ਤੁਸੀਂ, ਵੱਖਰਾ ਕਰ ਦਿਓ ਸਾਨੂੰ। ਨਾਲੇ ਅੱਜ ਵੱਖਰਾ ਕਰਕੇ ਦਿਖਾਈ ਦਿੱਤਾ। ਇਹ ਚ ਕਾਸਰ ਕਹਿ ਰਿਹਾ ਕਿ ਉਹਨੂੰ ਵੱਖਰਾ ਕਰ, ਜੇ ਕਰਤਾ ਤਾਂ ਪ੍ਰੋਪਰ ਤਰੀਕੇ ਨਾਲ ਕਰ ਦਿਓ। ਕੱਢੋ ਨਕਸ਼ੇ ਚੋਂ ਬਾਹਰ ਸਾਨੂੰ, ਕੱਢੋ ਨਕਸ਼ੇ ਚੋਂ ਬਾਹਰ ਸਾਨੂੰ। ਰਾਜ ਕਰੇਗਾ, ਰਾਜ ਕਰੇਗਾ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਅੱਜ ਮੀਟਿੰਗ ਹੈ, ਦੇਖਦੇ ਹਾਂ ਸ਼ਾਇਦ ਕੋਈ ਮੀਟਿੰਗ ਦੇ ਵਿੱਚ ਹੱਲ ਨਿਕਲਿਆ ਹੋਵੇ।
ਵੀਰ ਜੀ, ਮੀਟਿੰਗਾਂ 'ਚ ਹੱਲ ਕਿਆ ਨਿਕਲਦਾ? ਪਹਿਲਾਂ ਇੱਕ ਸਾਲ ਅਸੀਂ ਬਹਿ ਕੇ ਆ ਗਏ ਉੱਥੇ, ਸੱਤ ਸੌ ਜਵਾਨ ਸਾਡਾ ਸ਼ਹੀਦ ਹੋ ਗਿਆ ਉੱਥੇ, ਬਜ਼ੁਰਗ ਵੀ ਸ਼ਹੀਦ ਹੋਏ, ਬੀਬੀਆਂ ਹੋਈਆਂ, ਭਾਈ ਹੋਏ, ਉਹਦਾ ਕਿਆ ਹੱਲ ਨਿਕਲਾ? ਇਹਦਾ ਲੋਲੀਪੋਪ ਹੈ, ਦੇ ਕੇ ਫੇਰ ਤੋੜ ਦੇਣਗੇ। ਸਾਨੂੰ ਪ੍ਰੋਪਰ ਲਾਗੂ ਕਰਕੇ ਦੇਣ, ਅਸੀਂ ਆਪਣੇ ਘਰਾਂ ਨੂੰ ਚਲੇ।
ਪਰ ਆਗੂ ਗੱਲ ਇਹੀ ਕਰ ਰਹੇ ਆ ਕਿ ਹੁਣ ਪ੍ਰੋਪਰ ਜਦੋਂ ਹੋਊਗਾ ਉਹ ਤੋਂ ਬਾਅਦ ਗੱਲ ਕਰਾਂਗੇ। ਕੀ ਨਾਂ ਹੈ ਤੁਹਾਡਾ?
ਹਾਂ ਜੀ ਹਾਂ, ਬਿਲਕੁਲ।
ਮੇਰਾ ਨਾਮ ਖਜ਼ਾਨ ਸਿੰਘ ਹੈ ਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤਰਨਤਾਰਨ ਤੋਂ ਆਗੂ ਹਾਂ। ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਆ ਬੈਰੀਕੇਡਿੰਗ ਇਹਨਾਂ ਨੇ ਕੀਤੀ ਆ, ਉਹ ਸਾਡੇ ਜਵਾਨਾਂ ਤੋਂ ਕੋਈ ਇਹੀ ਜਿਹੀ ਗੱਲ ਨਹੀਂ ਗੀ ਕਿ ਉਹ ਟੱਪ ਕੇ ਜਾਣਗੇ ਨਹੀਂ। ਸਿਰਫ ਇਹ ਜਾਬਤੇ ਵਾਲੇ ਲੋਕ ਆ, ਜਾਬਤੇ ਵਿੱਚ ਰਹਿੰਦੇ ਆ। ਬਾਰ-ਬਾਰ ਕਿਸਾਨ ਆਗੂ ਇਹੀ ਕਹੀ ਜਾ ਰਹੇ ਆ ਬਈ ਜਾਬਤੇ ਵਿੱਚ ਰਹਿਣਾ ਹੈ, ਜਾਬਤੇ ਵਿੱਚ ਰਹਿਣਾ ਹੈ। ਕਿ ਜਿੰਨੀ ਸਬਰ ਦੀ ਜਿਹੜੀ ਜੰਗ ਆ, ਸਬਰ ਆ ਜਿਹੜਾ ਉਹਦੀ ਉਮਰ ਲੰਬੀ ਹੁੰਦੀ ਆ, ਜਿਹੜਾ ਜ਼ਬਰ ਆ ਉਹਦੀ ਉਮਰ ਬਹੁਤ ਘੱਟ ਹੁੰਦੀ ਆ। ਇਹ ਆਪਣਾ ਜ਼ੋਰ ਅਜ਼ਮਾ ਕੇ ਦੇਖ ਲੈਣ। ਇਹ ਤਾਂ ਨੌਜਵਾਨ ਬੱਝੇ ਖੜੇ ਆ ਸਾਡੇ ਆਗੂਆਂ ਦੇ, ਕਿ ਆਗੂ ਸਿਆਣੇ ਨੇ, ਸਰਮੌਰ ਨੇ, ਕਿ ਉਹ ਰੋਕਦੇ ਆਉਂਦੇ ਨੇ ਕਿ ਬਾਈ ਆਪਾਂ ਇਹਨੂੰ ਅੱਗੇ ਨਹੀਂ ਜਾਣਾ। ਨਹੀਂ ਤੇ ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਜਿਹੜੀ ਉਹ ਦਿੱਲੀ ਅੱਗੇ ਕਈ ਵਾਰ ਅਠਾਰਾਂ ਵਾਰੀ ਸਾਡੇ ਵੱਡਿਆਂ ਨੇ ਦਿੱਲੀ ਜਿੱਤੀ ਆ। ਹੁਣ ਇਹ ਕਿਤੇ ਦਿੱਲੀ ਤੇ ਬਿੱਲੀ ਮਾਰਨੀ ਇੱਕ ਗੱਲ ਹੈ। ਇਹ ਤਾਂ ਕੀ ਚਾਹੁੰਦੇ ਆ ਕਿ ਸਾਨੂੰ ਜਿਹੜਾ ਸਾਡੀ ਨੌਜਵਾਨੀ ਹੈ, ਸਾਡਾ ਯੂਥ ਆ ਜਿਹੜਾ, ਉਹ ਜੋਸ਼ ਰੱਖਦਾ ਹੈ ਪਰ ਹੋਸ਼ ਦੇ ਨਾਲ ਨਾਲ ਕਾਇਮ ਹੈ।
ਬਿਲਕੁਲ, ਮਤਲਬ ਕਿ ਜੋਸ਼ ਦੇ ਨਾਲ ਹੋਸ਼ ਚਾਹੀਦਾ। ਸੋ ਨੌਜਵਾਨ 'ਚ ਜੋਸ਼ ਹੈ, ਉੱਥੇ ਹੀ ਜਿਹੜੇ ਆਗੂ ਨੇ ਉਹਨਾਂ ਦੇ ਵਿੱਚ ਹੋਸ਼ ਹੈ। ਦੋਹੇ ਰਲ ਕੇ ਜਿਹੜੀ ਇਹ ਜੰਗ ਲੜ ਰਹੇ ਨੇ। ਅੱਜ ਜਿਹੜੀ ਹੈ ਚੌਥੀ ਮੀਟਿੰਗ ਹੋਣ ਜਾ ਰਹੀ ਹੈ, ਸ਼ਾਮੀ ਸਾਢੇ ਪੰਜ ਵਜੇ ਮੀਟਿੰਗ ਹੋਊਗੀ, ਉਸ ਦੇ ਵਿੱਚ ਦੇਖਦੇ ਹਾਂ ਕਿਸ ਤਰ੍ਹਾਂ ਦੇ ਹੱਲ ਨਿਕਲਣਗੇ। ਅੱਜ ਪ੍ਰਧਾਨ ਡੱਲੇਵਾਲ ਨਾਲ ਜਦੋਂ ਗੱਲ ਹੋ ਰਹੀ ਸੀ ਪ੍ਰੈਸ ਵਾਰਤਾ ਦੇ ਵਿੱਚ, ਉਹਨਾਂ ਸਪਸ਼ਟ ਕਿਹਾ ਕਿ ਸਾਡਾ ਟੀਚਾ ਫਿਰ ਦਿੱਲੀ ਉਹ ਰਹੂਗਾ, ਇਹ ਨਹੀਂ ਕਿ ਇੱਥੇ ਅਸੀਂ ਸਟੇਜ ਲਾ ਲੈਂਦੇ, ਜੇਕਰ ਸਟੇਜ ਲਗਾਣੀ ਹੁੰਦੀ ਤਾਂ ਇੱਥੇ ਅਸੀਂ ਜਚਾ ਲੈਂਦੇ, ਪਰ ਫਿਲਹਾਲ ਸਾਡਾ ਇੱਕੋ ਇੱਕ ਟਾਰਗੇਟ ਹੈ, ਜੇਕਰ ਸਰਕਾਰ ਨਹੀਂ ਮੰਨਦੀ ਤਾਂ ਫਿਰ ਦਿੱਲੀ ਦੀ ਬਰੂਹਾਂ ਤੇ ਜਾ ਕੇ ਹੀ ਉਸ ਨੂੰ ਸੁਣਾਵਾਂਗੇ, ਉਸ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਵਾਂਗੇ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, on air ਲਈ ਸ਼ੰਭੂ ਮੋਰਚੇ ਤੋਂ।